ਗੁਰੂ ਵਾਲਾ ਬਣਨਾ ਬਣੇ, ਗੁਰੂ ਤਾਂ ਚਾਹੁੰਦਾ ਹੈ ਕੋਈ ਆਵੇ, ਪਰ ਜਾਵੇ ਕੌਣ? ਉਹ ਤਾਂ ਚਾਹੁੰਦਾ, ਉਹ ਤਾਂ ਪੰਜ ਪਿਆਰੇ ਕਿਹਾ ਉਹਨਾਂ ਨੂੰ, ਪੰਜ ਪਿਆਰੇ ਸਾਹਿਬਜ਼ਾਦੇ ਸ਼ਹੀਦ ਕਰਾਤੇ ਪਹਿਲਾਂ, ਪੰਜ ਪਿਆਰੇ ਬਚਾਏ ਨੇ। ਪੰਜ ਪਿਆਰਿਆਂ ਤੋਂ ਪਹਿਲਾਂ ਕਹਿੰਦਾ ਮੈਂ ਸ਼ਹੀਦ ਆ ਹੋਏ ਹੋਣਾ, ਪਰ ਪਿਆਰੇ ਬਚਾਏ ਨੇ। ਇਹ ਗੱਲ ਹੈ ਵਿਚਾਰਨ ਵਾਲੀਆਂ ਇਹ ਗੱਲਾਂ ਨੇ। ਪੰਜ ਪਿਆਰਿਆਂ ਨੂੰ ਕਿਉਂ ਬਚਾਇਆ? ਜਿਹੜਾ ਉਹਦੇ ਨਾਲ ਪਿਆਰ ਕਰਦਾ ਨਾ, ਉਹ ਐਂ ਕਰਦਾ ਫਿਰ ਪਿਆਰ ਵੀ ਮੈਂ ਤੇਰੇ ਤੋਂ ਕੁਰਬਾਨ ਹੋਊਂਗਾ, ਤੂੰ ਤਾਂ ਮੇਰੇ ਤੋਂ ਹੋ ਚੁੱਕਿਆ ਪਹਿਲਾਂ ਹੀ, ਤੈਂ ਤਾਂ ਟੈਸਟ ਦੇਤਾ, ਪੰਜ ਪਿਆਰਿਆਂ ਨੂੰ ਟੈਸਟ ਦੇਤਾ ਕੁਰਬਾਨੀ ਦਾ। ਉਹ ਕਹਿੰਦਾ ਹੁਣ ਮੈਂ ਕੁਰਬਾਨੀ ਦਾ ਟੈਸਟ ਦੇਣਾ ਤੁਹਾਡੇ ਤੋਂ ਪਹਿਲਾਂ ਸ਼ਹੀਦ ਹੋਣਾ। ਹੋਈ ਨਾ ਗੱਲ, ਇਹਨੂੰ ਪਿਆਰ ਕਹਿੰਦੇ ਨੇ। ਇਹ ਹੈ ਪ੍ਰੇਮ, ਜਿਨ ਪ੍ਰੇਮ ਕੀਓ ਤਿਨੀ ਪ੍ਰਭ ਪਾਇਓ। ਉਹ ਪੰਜ ਪਿਆਰਿਆਂ ਨੇ ਫਿਰ ਕਿਹਾ ਵੀ ਨਹੀਂ, ਸਾਡੀ ਮਰਜ਼ੀ ਆ ਹੈ, ਜੇ ਤੁਸੀਂ ਮੰਨਦੇ ਹੋ ਵੀ ਮੈਂ ਤੁਹਾਡੇ ਤੋਂ ਪਹੁੜ ਲਈ ਹੈ, ਤੁਸੀਂ ਮੇਰੇ ਨਾਲੋਂ ਵੱਡੇ ਹੋ, ਤਾਂ ਸਾਡਾ ਬਚਨ ਮੰਨਣਾ ਪਊਗਾ। ਫਿਰ ਉਹਨਾਂ ਨੂੰ ਮੰਨਣਾ ਪਿਆ ਬਚਨ ਉਹਨਾਂ ਦਾ। ਵਰਨਾ ਚਮਕੌਰ ਸਾਹਿਬ ਤਾਂ ਉਹਨਾਂ ਦਾ ਫੈਸਲਾ ਤੇ ਵੀ ਸ਼ਹੀਦ ਮੈਂ ਹੋਣਾ ਪਹਿਲਾਂ। ਇਹ ਹੈ ਪਿਆਰ ਗੁਰੂ ਦਾ ਸਿੱਖ ਨਾਲ, ਸਿੱਖ ਦਾ ਗੁਰੂ ਨਾਲ। ਉਹ ਸਾਡੇ 'ਚ ਆਪਸ ਵਿੱਚ ਹੀ ਨਹੀਂ ਹੈ।